ਕਹਿੰਦੇ ਨਾਮਾ ਮਾਇਆ ਮੋਹਿਆ। ਹੁਣ ਭਗਤ ਤਰਲੋਚਨ ਜੀ ਨੇ ਨਾਮਦੇਵ ਜੀ ਨੂੰ ਸਵਾਲ ਕੀਤਾ ਹੈ ਕਿ ਨਾਮਦੇਵ ਜੀ, ਕੀ ਗੱਲ, ਅੱਜ ਮੈਨੂੰ ਕੋਈ ਰੱਬ ਦੇ ਘਰ ਦੀ ਗੱਲ ਨਹੀਂ ਦੱਸਣੀ? ਮੇਰੇ ਨਾਲ ਰੱਬ ਦੇ ਘਰ ਦੀ ਕੋਈ ਬਾਤ ਨਹੀਂ ਪਾਉਣੀ? ਕਹਿੰਦੇ ਅੱਜ ਮਾਇਆ ਨੇ ਤੁਹਾਨੂੰ ਲੱਗਦਾ ਮੋਹ ਲਿਆ ਏ, ਮਾਇਆ ਤੁਹਾਡੇ ਤੇ ਪ੍ਰਭਾਵਿਤ ਹੋ ਗਈ ਏ, ਤੁਸੀਂ ਕੰਮ ਵੱਲ ਧਿਆਨ ਕਰ ਰਹੇ ਹੋ, ਮੇਰੇ ਵੱਲ ਧਿਆਨ ਨਹੀਂ ਕਰ ਰਹੇ, ਗੰਢ ਤੋਪੇ ਵਿੱਚ ਲੱਗੇ ਹੋਏ ਹੋ, ਅੱਜ ਤੁਹਾਡਾ ਚਿੱਤ ਰਾਮ ਦੇ ਨਾਲ ਲੱਗ ਹੀ ਨਹੀਂ ਰਿਹਾ। ਹੁਣ ਭਗਤ ਨਾਮਦੇਵ ਜੀ ਕਹਿਣ ਲੱਗੇ, ਤਰਲੋਚਨ ਮਿੱਤਰ, ਅਸੀਂ ਹੁਣ ਵੀ ਰੱਬ ਦੇ ਨਾਲ ਹੀ ਗੱਲਾਂ ਕਰ ਰਹੇ ਹਾਂ। ਹੁਣ ਤਰਲੋਚਨ ਜੀ ਕਹਿਣ ਲੱਗੇ, ਮਿੱਤਰ ਮੈਂ ਦੇਖਦਾ ਪਿਆ ਕਿੱਥੇ ਗੱਲਾਂ ਕਰ ਰਹੇ ਹੋ ਤੁਸੀਂ? ਤੇ ਨਾਮਦੇਵ ਜੀ ਕਹਿਣ ਲੱਗੇ, ਭਈ ਜਿਨ੍ਹਾਂ ਦੇ ਚਿੱਤ ਪਰਮਾਤਮਾ ਨਾਲ ਜੁੜ ਜਾਂਦੇ ਨੇ ਨਾ, ਉਹ ਫਿਰ ਰੱਬ ਦੀਆਂ ਹੀ ਬਾਤਾਂ ਪਾਉਂਦੇ ਨੇ, ਰੱਬ ਨਾਲ ਗੱਲਾਂ ਕਰਦੇ ਨੇ। ਨਾਮਾ ਕਹੈ ਤਰਲੋਚਨਾ, ਤਰਲੋਚਨ ਮੁਖ ਤੇ ਰਾਮ ਸਮਾਲ, ਮੁਖ ਦੇ ਨਾਲ ਤੂੰ ਮੇਰੇ ਹੱਥਾਂ ਪੈਰਾਂ ਨੂੰ ਦੇਖੀ ਜਾਣਾ ਏ, ਹੱਥਾਂ ਪੈਰਾਂ ਨਾਲ ਥੋੜਾ ਨਾਮ ਜਪਣਾ ਏ, ਨਾਮ ਤੇ ਹਿਰਦੇ ਨੇ ਜਪਣਾ ਏ, ਮੁਖ ਨੇ ਜਪਣਾ ਏ। ਹੱਥਾਂ ਨਾਲ ਅਸੀਂ ਕੰਮ ਕਰ ਰਹੇ ਹਾਂ ਤੇ ਮੁਖ ਦੇ ਨਾਲ ਪ੍ਰਮਾਤਮਾ ਦੇ ਨਾਮ ਨੂੰ, ਹਿਰਦੇ ਨਾਲ ਪ੍ਰਮਾਤਮਾ ਨੂੰ ਯਾਦ ਕਰ ਰਹੇ ਹਾਂ।